D11 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਲਗਾਲ। ਅੱਜ ਅਸੀਂ ਪਹੁੰਚੇ ਹਾਂ ਹਲਕਾ ਸ਼ੁਤਰਾਣਾ ਦੇ ਪਿੰਡ ਸ਼ੇਰਗੜ੍ਹ, ਜਿਹੜਾ ਕਿ ਪਾਤੜਾਂ ਬਲਾਕ ਦੇ ਵਿੱਚ ਪੈਂਦਾ ਹੈ। ਇਸ ਜਗ੍ਹਾ ਦੇ ਉੱਤੇ ਮੈਂ ਤੁਹਾਨੂੰ ਦਿਖਾਵਾਂਗਾ ਕਿ ਐਕਸਿਸ ਬੈਂਕ ਦੀ ਬ੍ਰਾਂਚ ਹੈ, ਜਿਹੜੀ ਬੈਂਕ ਦੇ ਵਿੱਚ 2 ਦਿਨ ਪਹਿਲਾਂ ਜਿਹੜੀ ਚੋਰੀ ਹੋਈ ਹੈ। ਇਸ ਚੋਰੀ ਦੇ ਵਿੱਚ ਸਹੀ ਇਨਫੋਰਮੇਸ਼ਨ ਅਜੇ ਨਹੀਂ ਮਿਲੀ, ਕਿਉਂਕਿ ਬੈਂਕ ਮੈਨੇਜਰ ਸਾਹਿਬ ਨੇ ਜੋ ਉਹ ਆਪਣਾ ਕੋਈ ਵੀ ਪੱਖ ਦੇਣ ਦੇ ਉੱਤੋਂ ਜਵਾਬ ਦੇ ਰਹੇ ਨੇ। ਸਾਨੂੰ ਪਤਾ ਲੱਗ ਰਿਹਾ ਕਿ ਲੱਖਾਂ ਰੁਪਏ ਦੀ ਇੱਥੋਂ ਨਗਦੀ ਹੈ ਜਿਹੜੀ ਉਹ ਚੱਕੀ ਗਈ, ਚੋਰੀ ਹੋਈ ਹੈ। ਤੇ ਇਹ ਕਿਵੇਂ ਚੋਰੀ ਹੋਈ ਹੈ, ਉਹ ਤੁਹਾਨੂੰ ਦਿਖਾਵਾਂਗੇ। ਬੈਕ ਸਾਈਡ ਦੇ ਉੱਤੋਂ ਕੰਧ ਨੂੰ ਪਾੜ ਕੇ ਚੋਰ ਅੰਦਰ ਦਾਖਲ ਹੋਏ ਨੇ ਤੇ ਪਿੱਛੇ ਚੱਲ ਕੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਇਆ ਜਾਵੇ ਕਿ ਬੈਕ ਸਾਈਡ ਤੋਂ ਕੰਧ ਨੂੰ ਪਾੜ ਕੇ ਕਿਵੇਂ ਚੋਰ ਨੇ ਜਿਹੜੇ ਬੈਂਕ ਦੇ ਅੰਦਰ ਦਾਖਲ ਹੋਏ ਨੇ। ਤੇ ਇਹ ਬੈਂਕ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਸੁੰਨਸਾਨ ਜਗ੍ਹਾ ਦੇ ਵਿੱਚ ਹੈ। ਸੁੰਨਸਾਨ ਜਗ੍ਹਾ ਦੇ ਵਿੱਚ ਹੋਣ ਦੇ ਕਾਰਨ ਇੱਥੇ ਰਾਤ ਨੂੰ ਕੋਈ ਸਿਕਿਉਰਿਟੀ ਵੀ ਨਹੀਂ ਹੁੰਦੀ ਤੇ ਇਹ ਸੇਫ ਬੈਂਕ ਨਹੀਂ ਹੈ, ਤਾਂ ਕਰਕੇ ਇੱਥੇ ਚੋਰੀ ਦਾ ਹਮੇਸ਼ਾ ਹੀ ਡਰ ਬਣਿਆ ਰਹਿੰਦਾ ਹੈ। ਇਸ ਬੈਂਕ ਦੇ ਵਿੱਚ ਬ੍ਰਾਂਚ ਹੈ, ਇਹ ਬ੍ਰਾਂਚ ਦੇ ਵਿੱਚ ਕੈਸ਼ ਵੀ ਹੋ ਸਕਦਾ ਹੈ, ਰੱਖਣ ਦੇ ਯੋਗ ਨਹੀਂ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾਣਾ ਕਿ ਇਸ ਬੈਂਕ ਨੂੰ ਜਿਹੜਾ ਪਾੜ, ਇਸ ਜਗ੍ਹਾ ਤੇ ਪਾੜ ਲਾਇਆ ਹੈ, ਜਿੱਥੇ ਸੀਮੈਂਟ ਫੇਰ ਕੇ ਇਹ ਮੋਰਾ ਬੰਦ ਕੀਤਾ ਗਿਆ, ਕਿਉਂਕਿ ਬੈਂਕ ਹੈ ਜਿਹੜਾ ਉਹਦਾ ਕੰਮਕਾਰ ਹੈ ਜਿਹੜਾ ਉਹ ਚਾਲੂ ਕਰਨਾ ਸੀ, ਤਾਂ ਇਹਨਾਂ ਨੇ ਇਸ ਦੀਵਾਰ ਨੂੰ, ਮੋਰੇ ਨੂੰ ਬੰਦ ਕਰਕੇ ਇਸ ਦੇ ਉੱਤੇ ਪਲਾਸਟਰ ਕੀਤਾ ਗਿਆ ਹੈ। ਇਸ ਜਗ੍ਹਾ ਤੋਂ ਚੋਰ ਨੇ ਜਿਹੜੇ ਅੰਦਰ ਦਾਖਲ ਹੁੰਦੇ ਨੇ, ਅੰਦਰ ਜਾ ਕੇ ਤੇ ਉਹਨਾਂ ਨੇ ਜੋ ਵੀ ਆਪਣਾ ਕੈਸ਼ ਵਗੈਰਾ ਅੰਦਰੋਂ ਇਕੱਠਾ ਕੀਤਾ ਤੇ ਅੰਦਰੋਂ DVR ਜਿਹੜੀ ਕੈਮਰਿਆਂ ਦੀ ਹੈਗੀ ਹੈ, ਉਹ ਵੀ ਗੱਲ ਸੁਣਨ ਚ ਆਈ ਹੈ ਕਿ ਉਹ ਵੀ ਚੋਰੀ ਕੀਤੀ ਗਈ ਹੈ। ਤੇ ਬਾਕੀ ਜਿਹੜੇ ਮੈਨੇਜਰ ਸਾਹਿਬ ਨੇ ਅੰਮ੍ਰਿਤਪਾਲ ਜੀ, ਉਹਨਾਂ ਨੇ ਕੋਈ ਵੀ ਆਪਣੇ ਵੱਲੋਂ ਜਾਣਕਾਰੀ ਦੇਣ ਤੋਂ ਨਾ ਕਰ ਦਿੱਤੀ ਹੈ। ਤੇ ਅੱਗੇ ਤੁਹਾਨੂੰ ਜਾਣਕਾਰੀ ਡਿਪਟੀ ਸਾਹਿਬ ਦੀ, DSP ਸਾਹਿਬ ਪਾਤੜਾਂ ਦੀ ਜਾਂ ਥਾਣੇ ਦੇ ਅੰਦਰੋਂ ਜਾਣਕਾਰੀ ਲੈ ਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਜੁੜੇ ਰਹੋ D11 news Punjab ਦੇ ਨਾਲ। ਹਾਂਜੀ ਸਰ, ਜਿਹੜੀ ਸ਼ੇਰਗੜ੍ਹ ਬੈਂਕ ਦੇ ਵਿੱਚ ਚੋਰੀ ਹੋਈ ਹੈ ਜੀ, ਉਹਦੇ ਬਾਰੇ ਤੁਸੀਂ ਜਾਣਕਾਰੀ ਕੁਛ ਦਿਓਗੇ ਜੀ?
ਸ਼ੇਰਗੜ੍ਹ ਪਿੰਡ 'ਚ ਐਕਸਿਸ ਬੈਂਕ ਦੀ ਬ੍ਰਾਂਚ ਹੈ, ਜਿੱਥੇ 27-28 ਦੀ ਰਾਤ, ਦਰਮਿਆਨੀ ਰਾਤ ਨੂੰ ਜਿਹੜੀ ਹੈ ਚੋਰੀ ਹੋਈ ਹੈ। ਤੇ ਉੱਥੇ ਜਿਹੜਾ ਬ੍ਰਾਂਚ ਮੈਨੇਜਰ ਹੈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ FIR number 96 dated 28/5/25 under section 331(4), 305 BNS ਦੇ ਤਹਿਤ ਹੈ ਜਿਹੜਾ FIR ਦਰਜ ਰਜਿਸਟਰ ਕੀਤੀ ਗਈ।
ਹਾਂਜੀ।
ਕਿੰਨੀ ਰਕਮ ਸਰ ਸੀ ਚੋਰੀ ਹੋਈ ਜਿਹੜੀ?
ਉਹ ਜੋ ਬੈਂਕ ਮੈਨੇਜਰ ਵੱਲੋਂ ਜਿਹੜਾ ਬਾਅਦ ਚ ਦੱਸਿਆ ਗਿਆ ਵੀ ਉਹਨਾਂ ਦਾ ਟੋਟਲ ਕੈਸ਼ ਚੋਂ ਜਿਹੜਾ 9,17,000 ਰੁਪਏ ਘੱਟ ਆ।
ਸਰ, ਕੀ ਸਾਹਮਣੇ ਆਇਆ ਜਿਹੜੀ ਉਦੋਂ ਦੀ ਮੁੱਢਲੀ ਜਾਂਚ ਸ਼ੁਰੂ ਕੀਤੀ ਆ ਤੁਸੀਂ?
ਜਿਹੜੀ ਪੁਲਿਸ ਵੱਲੋਂ ਜਾਂਚ ਕੀਤੀ ਗਈ ਹੈ, ਜਿਹੜੇ ਚੋਰਾਂ ਚਾਰ ਬੰਦਿਆਂ ਨੇ ਐਂਟਰੀ ਕਰਕੇ ਜਿਹੜੇ ਇਹ ਪੈਸੇ ਨੇ ਜਿਹੜੇ ਚੋਰੀ ਕੀਤੇ ਨੇ ਤੇ ਉੱਥੋਂ ਇੱਕ DVR ਤੇ ਇੱਕ CPU ਵੀ ਲੈ ਕੇ ਗਏ ਨੇ ਤੇ ਜਿਹੜੇ ਕੈਮਰਿਆਂ ਦੀ ਤੋੜ ਭੰਨ ਕੀਤੀ ਹੈ ਉਹਨਾਂ ਨੇ।
ਕੀ ਲੱਗਦਾ ਹੁਣ ਤੱਕ ਕੋਈ ਉਹਨਾਂ ਚੋਂ ਚੋਰਾਂ ਦੀ ਭਾਲ ਦੇ ਵਿੱਚ ਕਿਸੇ ਤਰ੍ਹਾਂ ਦਾ?
ਸਾਡੇ ਕੋਲੇ ਜਿਹੜੇ ਉਹਨਾਂ ਦੇ ਪ੍ਰੂਫ ਜਿਹੜੇ ਨੇ ਸਾਡੇ ਹੱਥ ਲੱਗ ਗਏ ਨੇ, ਅਸੀਂ ਛੇਤੀ ਉਹਨਾਂ ਦੀ ਗ੍ਰਿਫਤਾਰੀ ਕਰ ਲਾਂਗੇ।
ਲੋਕਲੀ ਲੱਗਦਾ ਕੋਈ ਵਾਰਦਾਤ ਅੰਜਾਮ ਦਿੱਤਾ ਜਿਹੜਾ ਕਿ ਕੋਈ ਬਾਹਰੋਂ ਬੰਦੇ ਆ?
ਇਹ ਛੋਟੀ ਉਮਰ ਦੇ 19-20 ਸਾਲ ਦੀ ਉਮਰ ਦੇ ਜਿਹੜੇ ਮੁੰਡੇ ਨੇ ਇਹ ਜਿਨ੍ਹਾਂ ਨੇ ਚੋਰੀ ਕੀਤੀ ਹੈ, ਲੋਕਲ ਹੀ ਲੱਗਦੇ ਨੇ, ਕੋਈ ਬਾਹਰਲਾ ਬੰਦਾ ਕੋਈ ਨਹੀਂ ਲੱਗਦਾ ਹੈ, ਲੋਕਲ ਬੰਦਿਆਂ ਨੇ।
ਸਰ, ਪਹਿਲਾਂ ਵੀ ਉਸ ਬੈਂਕ ਦੇ ਵਿੱਚ ਦੋ ਵਾਰ ਚੋਰੀਆਂ ਹੋ ਚੁੱਕੀਆਂ ਤੇ ਲੋਕਲ ਮੁੰਡਿਆਂ ਨੇ ਹੀ ਕੀਤੀਆਂ ਸੀਗੀਆਂ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਆ ਜਿਹੜਾ ਉਹਦੀ ਸਿਕਿਉਰਿਟੀ ਨੂੰ ਲੈ ਕੇ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ ਗਏ। ਕਿਵੇਂ ਲੱਗਦਾ ਤੁਹਾਨੂੰ ਜਿਹੜਾ ਬੈਂਕ ਦਾ ਸਿਸਟਮ ਹੈ?
ਬਾਹਰ ਇਹ ਬੈਂਕ ਦੀ ਸਿਕਿਉਰਿਟੀ ਬਾਰੇ ਅਸੀਂ ਬਾਰ-ਬਾਰ ਜਿਹੜਾ ਬੈਂਕ ਦੇ ਮੈਨੇਜਰ ਨੂੰ ਚਿੱਠੀ ਲਿਖਦੇ ਹਾਂ, ਪਰ ਬੈਂਕ ਵੱਲੋਂ ਜਿਹੜੀ ਇਹੀ ਕਿਹਾ ਜਾਂਦਾ ਵੀ ਸਾਡੇ ਕੋਲ ਇਸ ਚੀਜ਼ ਇਸ ਸਿਕਿਉਰਿਟੀ ਲਈ ਕੋਈ ਪ੍ਰੋਵੀਜ਼ਨ ਨਹੀਂ ਹੈ। ਸਾਡੇ ਵੱਲੋਂ ਫਿਰ ਵੀ ਗਾਹੇ ਬਗਾਹੇ ਉੱਥੇ ਜਿਹੜਾ ਰਾਤ ਨੂੰ ਗੇੜਾ ਮਾਰਿਆ ਜਾਂਦਾ। ਉਸ ਰਾਤ ਵੀ ਅਸੀਂ ਚੈਕਿੰਗ ਕਰਕੇ ਆਏ ਸੀਗੇ, ਲੇਕਿਨ ਜਿਹੜੀ ਬਾਅਦ 'ਚ ਚੋਰੀ ਬਾਅਦ 'ਚ ਹੋਈ ਹੈ। ਬੈਂਕ ਵੱਲੋਂ ਅਸੀਂ ਹੁਣ ਵੀ ਬੈਂਕ ਨੂੰ ਲਿਖ ਕੇ ਦਿੱਤਾ ਵੀ ਇੱਥੇ ਜਿਹੜਾ ਗਾਰਡ ਹੈ ਪੱਕੇ ਤੌਰ 'ਤੇ ਲਾਇਆ ਜਾਵੇ।
ਸਰ, ਜਿਹੜੀ ਬੈਂਕ ਆ ਬਿਲਕੁਲ ਪਿੰਡ ਤੋਂ ਬਾਹਰ-ਬਾਹਰ ਆ, ਤਾਂ ਉੱਥੇ ਕੋਈ ਰਿਹਾਇਸ਼ੀ ਮਕਾਨ ਜਾਂ ਕੋਈ ਦੁਕਾਨ ਹੋਰ ਰਾਤ ਦੇ ਸਮੇਂ ਆ ਜਿਹੜਾ ਕੋਈ ਵੀ ਨਹੀਂ ਹੁੰਦਾ ਤੇ ਸਿਕਿਉਰਿਟੀ ਗਾਰਡ ਵੀ ਰਾਤ ਨੂੰ ਨਹੀਂ ਹੁੰਦੇ, ਫਿਰ ਉਹ ਜਿਹੜਾ ਕੈਸ਼ ਬੈਂਕ ਦੇ ਵਿੱਚ ਰਾਤ ਨੂੰ ਛੱਡਿਆ ਜਾਂਦਾ ਉਹ
ਜਿਸ ਤਰ੍ਹਾਂ ਸੁੰਨੀ ਥਾਂ ਦੇ ਵਿੱਚ ਆ ਸਰ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਬਿਲਕੁਲ ਅਨਸੇਫ ਹੈ ਉੱਥੇ, ਕਿਉਂਕਿ ਨਾ ਕੋਈ ਆਲੇ ਦੁਆਲੇ ਘਰ ਹੈ, ਨਾ ਕੋਈ ਦੁਕਾਨ ਹੈ, ਬਿਲਕੁਲ ਸੁੰਨੀ ਜਗ੍ਹਾ 'ਚ ਇਹ ਬੈਂਕ ਹੈ। ਸਾਡੇ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਜਿਹੜਾ ਬੈਂਕ ਵੱਲੋਂ ਕੈਸ਼ ਹੈ ਜਿਹੜਾ ਉਹ ਬੈਂਕ 'ਚ ਛੱਡਿਆ ਜਾ ਰਿਹਾ ਹੈ।
ਜੀ।
ਇਸ ਲਈ ਅਸੀਂ ਹੁਣ ਲੈਟਰ ਵੀ ਲਿਖੀ ਹੈ, ਪਹਿਲਾਂ ਵੀ ਲਿਖਦੇ ਆ ਰਹੇ ਹਾਂ। ਇਹਨਾਂ ਦੇ ਸੀਨੀਅਰ ਅਧਿਕਾਰੀਆਂ ਨੂੰ ਅਸੀਂ ਇਹੀ ਲਿਖਦੇ ਹਾਂ ਵੀ ਜਾਂ ਤਾਂ ਕੈਸ਼ ਨਾ ਰੱਖੋ, ਜੇ ਕੈਸ਼ ਰੱਖਣਾ ਤਾਂ ਇੱਥੇ ਗਾਰਡ ਜਿਹੜਾ ਪੱਕਾ ਲਾਇਆ ਜਾਵੇ।
ਜਾਣ ਬੁੱਝ ਕੇ ਸਰ ਜਿਹੜਾ ਇਹ ਬੈਂਕ ਅਧਿਕਾਰੀਆਂ ਵੱਲੋਂ ਇਸ ਤਰ੍ਹਾਂ ਦਾ ਵਤੀਰਾ ਕੀਤਾ ਜਾ ਰਿਹਾ ਵੀ ਕੋਈ ਸ਼ੱਕ
ਅਣਗਹਿਲੀ ਤੇ ਹੈ ਹੀ ਹੈ, ਅਣਗਹਿਲੀ ਤੇ ਹੈ ਹੀ ਹੈ ਬੈਂਕ ਦੀ ਅਣਗਹਿਲੀ।
ਕੋਈ ਇਹ ਤਾਂ ਨਹੀਂ ਹੋ ਸਕਦਾ ਕਿ ਉਹ ਜਾਣ ਕੇ ਹੀ ਰੱਖਦੇ ਹੋਣ,
ਨਹੀਂ ਦੇਖੋ, ਇਹੋ ਜਿਹਾ ਤਾਂ ਉਹਨਾਂ ਨੂੰ ਨਹੀਂ।
ਜਿਵੇਂ ਤਿੰਨ ਚੋਰੀਆਂ ਹੋ ਗਈਆਂ ਸਰ।
ਸਵਾਲਾਂ ਦੇ ਘੇਰੇ 'ਚ ਸਾਨੂੰ ਦਿਖਾਈ ਦੇ ਰਿਹਾ ਜਿਹੜਾ ਚੋਰੀ ਦਾ ਮਾਮਲਾ ਹੈ।
ਬਿਲਕੁਲ ਜੀ, ਹੈ ਤੇ ਇਹ ਗੱਲ ਸਵਾਲਾਂ ਦੇ ਘੇਰੇ 'ਚ ਹੈ ਵੀ ਵਾਰ-ਵਾਰ ਉੱਥੇ ਇੱਕੋ ਬ੍ਰਾਂਚ ਨੂੰ ਟਾਰਗੇਟ ਕੀਤਾ ਜਾਂਦਾ ਤੇ ਫਿਰ ਵੀ ਕੋਈ ਗਾਰਡ ਜਿਹੜਾ ਬੈਂਕ ਵੱਲੋਂ ਨਹੀਂ ਰੱਖਿਆ ਜਾ ਰਿਹਾ।
ਜੀ ਜੀ।
ਇਹ ਅਣਗਹਿਲੀ ਹੈਗੀ ਹੈ।
ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਕੋਈ ਤੁਸੀਂ ਉੱਚ ਅਧਿਕਾਰੀਆਂ ਵੱਲੋਂ ਜਾਂ ਕੋਈ ਇਸ ਤਰ੍ਹਾਂ ਦੀ ਉਹਨਾਂ ਨੂੰ?
ਅਸੀਂ ਜਿਹੜੀ ਉਹਨਾਂ ਨੂੰ ਹੁਣ ਉਹਨਾਂ ਦੇ ਸੀਨੀਅਰ ਅਧਿਕਾਰੀ ਮੌਕੇ 'ਤੇ ਬੁਲਾਏ ਸੀ, ਉਹਨਾਂ ਨੂੰ ਇਹੀ ਅਸੀਂ ਆਪਣੇ ਵੱਲੋਂ ਲਿਖਤੀ ਵੀ ਦਿੱਤਾ ਅਤੇ ਜ਼ੁਬਾਨੀ ਵੀ ਉਹਨਾਂ ਨੂੰ ਦੱਸਿਆ ਵੀ ਇਹ ਬੈਂਕ ਅਨਸੇਫ ਹੈ, ਇੱਥੇ ਕੈਸ਼ ਨਾ ਛੱਡੋ ਜਾਂ ਇੱਥੇ ਪੱਕਾ ਗਾਰਡ ਲਾ ਕੇ।
ਜੀ ਜੀ।
ਠੀਕ।